ਖਨੌਰੀ ਅਤੇ ਸਿੰਘੂ ਬਾਰਡਰ ਤੋਂ ਕਿਸਾਨਾਂ ਨੇ ਕੱਲ੍ਹ ਗਿਆਰਾਂ ਵਜੇ ਦਿੱਲੀ ਨੂੰ ਕੂਚ ਕਰਨ ਦੀਆਂ ਤਿਆਰੀਆਂ ਖਿੱਚ ਲਈਆਂ ਹਨ ਅਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ J C B three D X ਅਤੇ ਕਰੇਨਾਂ ਨੂੰ ਆਧੁਨਿਕ ਤਰੀਕੇ ਨਾਲ ਤਿਆਰ ਕਰਵਾਇਆ ਹੈ ਤਾਂ ਜੋ ਉਹਨਾਂ ਵੱਲੋਂ ਬੈਰੀਕੇਡਾਂ ਨੂੰ ਹਟਾਇਆ ਜਾ ਸਕੇ। ਕਿਸਾਨਾਂ ਨੇ ਕੱਲ੍ਹ ਦਿੱਲੀ ਜਾਣ ਦੀ ਖਿੱਚ ਲਈ ਤਿਆਰੀ, ਕੱਲ੍ਹ ਗਿਆਰਾਂ ਵਜੇ ਸਿੰਘੂ ਅਤੇ ਖਨੌਰੀ ਬਾਰਡਰ ਤੋਂ ਦਿੱਲੀ ਨੂੰ ਕਰਨਗੇ ਕੂਚ। ਆਧੁਨਿਕ ਤਰੀਕੇ ਦੀਆਂ J C B ਅਤੇ ਕਰੇਨਾਂ ਨੂੰ ਬੈਰੀਕੇਡ ਤੋੜਨ ਲਈ ਕੀਤਾ ਤਿਆਰ। ਕਿਸਾਨਾਂ ਵੱਲੋਂ ਜੋ J C B ਅਤੇ ਕ੍ਰੇਨ ਥ੍ਰੀ ਡੀ ਐਕਸ ਤਿਆਰ ਕੀਤੀ ਗਈ ਹੈ, ਉਸ ਵਿੱਚ ਟਾਇਰ ਵਿੱਚ ਗੋਲੀ ਨਾ ਲੱਗੇ ਉਸ ਲਈ ਵੀ ਲੋਹੇ ਦੇ ਕਵਰ ਕੀਤੇ ਗਏ ਹਨ ਅਤੇ J C B ਅਤੇ ਕਰੇਨਾਂ ਦੇ ਡਰਾਈਵਰ ਵਾਲੀਆਂ ਸਾਈਡਾਂ ਉੱਪਰ ਸ਼ੀਸ਼ੇ ਅਤੇ ਜਾਲੀਆਂ ਵੀ ਲਗਾਈਆਂ ਗਈਆਂ ਹਨ ਜਾਂ ਤਾਂ ਜੋ ਉਸ ਤੋਂ ਗੋਲੀ ਦੀ ਮਾਰ ਤੋਂ ਬਚਿਆ ਜਾ ਸਕੇ। ਕਿਸਾਨਾਂ ਦਾ ਕਹਿਣਾ ਹੈ ਕਿ ਇਹ J C B ਅਤੇ ਕ੍ਰੇਨ ਜੋ ਕਿ ਅਥਰੂ ਗੈਸ ਤੇ ਗੋਲਿਆਂ ਤੋਂ ਵੀ ਇਸ ਤੋਂ ਬਚਿਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਉਹ ਹਰ ਹੀਲੇ 'ਚ ਬੈਰੀਕੇਡ ਹਟਾ ਕੇ ਦਿੱਲੀ ਨੂੰ ਕੂਚ ਕਰਨਗੇ।
ਲੋ ਜੀ, ਗਿਆਰਾਂ ਵਜੇ ਦੀ ਕਾਲ ਦਿੱਤੀ ਹੋਈ ਹੈ ਯੂਨੀਅਨ ਨੇ, ਬੀਕੇ ਸ਼ਹੀਦ ਭਗਤ ਸਿੰਘ ਅੱਗੇ ਜਾਣਾ ਜੀ।
ਹਾਂ, ਨਹੀਂ, ਇਹ ਤਿਆਰ ਆਪ ਕੀਤੀ ਹੈ ਮਸ਼ੀਨ ਕਿ ਪਹਿਲਾਂ ਹੀ ਸੀ?
ਹਾਂਜੀ ਹਾਂਜੀ, ਆ ਆਪ ਤੇ ਹੁਣੇ ਹੀ ਤਿਆਰ ਕੀਤੀ ਹੈ ਜੀ। ਹਾਂ ਜੀ ਹਾਂ,
ਹੁਣੇ ਕੀਤੀ ਆ। ਕਿੰਨਾ ਖਰਚ ਆਇਆ ਵੈਸੇ ਤੇ?
ਉਹ ਅੰਦਾਜ਼ਾ ਸੇ ਉਹਨਾਂ ਨੂੰ ਹੀ ਪਤਾ, ਲੀਡਰਾਂ ਨੂੰ ਜੀ।
ਅੱਛਾ, ਤੇ ਕੀ ਕਾਲ ਜਿਹੜੀ ਆ, ਉਸ ਕਾਲ ਦੇ ਮੁਤਾਬਕ ਪੂਰੇ ਗਿਆਰਾਂ ਵਜੇ ਦੇ ਇਥੋਂ ਮਾਰਚ ਹੋਏਗਾ?
ਹਾਂ ਜੀ
ਇਹੀ ਇਹੀ ਮਸ਼ੀਨ ਅੱਗੇ ਚੱਲੇਗੀ?
ਹਾਂ ਜੀ ਹਾਂ ਜੀ ਹਾਂ, ਇਹੀ ਚੱਲੇਗੀ। ਉਹ ਜਾਏਗੀ ਪਹਿਲਾਂ, ਬੜੀ ਜਾਏਗੀ ਜੀ ਅੱਗੇ, ਪਿੱਛੇ ਜਾਏਗੀ ਬੈਕ।
ਇਹਦੇ ਵਿੱਚ ਕੀ ਕੀ ਖਾਸ ਜਿਹੜਾ ਚੀਜ਼ਾਂ ਲਗਾਈਆਂ ਗਈਆਂ ਇਹਦੇ ਵਿੱਚ ਬਚਣ ਦੇ ਲਈ ਉਹਨਾਂ ਦੇ ਅਥਰੂ ਗੈਸ ਤੋਂ?
ਖਾਸ ਤਾਂ ਜੀ ਤੁਹਾਡੇ ਸਾਹਮਣੇ ਹੀ ਆ, ਬਸ ਲੋਹਾ ਹੀ ਆ।
ਹਾਂ,
ਹਾਂ ਜੀ, ਗੋਲੀਆਂ ਬਚ- ਗੋਲੀ ਤੋਂ ਬਚਣ ਲਈ
ਟਾਇਰ ਨਾ ਫਟੇ, ਟਾਇਰ ਕਾ ਗੋਲੀ ਮਾਰਾ ਇੱਕ ਤਾਂ
ਟਾਇਰ ਪਾ ਗੋਲੀ ਮਾਰਾਂ ਜੀ, ਤਾਂ ਕਰਿਆ ਛਿੱਟਾ ਲਵਾਈ ਵੀ ਆ।
ਹਾਂਜੀ ਹਾਂਜੀ।
ਮੈਂ ਉਧਰ ਪੰਪ ਗੇਰ ਕਾ ਇੱਕ
ਕੀ ਕੀ ਭਾਜੀ, ਕੀ ਕੀ ਇਹਦੇ ਖਾਸ ਲਗਾਈ ਗਈ ਚੀਜ਼ ਜਿਹੜੀ ਆ?
ਇਸ ਮੈਂ ਖਾਸ ਇੱਕ ਤਾਂ ਸੀਸਾ ਫੋੜਾ ਗੋਲੀ ਮਾਰ ਗਿਆ, ਇੱਕ ਟਾਇਰ ਫੋੜਦੇ ਆ।
ਹਾਂ ਹਾਂ,
ਇਸ ਬਾਅਦ ਦਾ ਪੱਕਾ ਇੱਕ ਰੇਡੀਏਟਰ ਪਰ ਜਾਲੀ ਲਾ ਦੀ।
ਅੱਛਾ, ਤੇ ਜਿਹੜੇ ਅਥਰੂ ਗੈਸ ਦੇ ਗੋਲੇ ਛੱਡਣਗੇ ਜਾਂ ਕੋਈ ਗੋਲੀ ਚਲਾਈ, ਇੱਥੇ ਕੋਈ ਅਸਰ ਨਹੀਂ ਹੋਏਗਾ?
ਹਾਂ ਨਾ, ਅਥਰੂ ਗੈਸ ਤੋਂ ਗੈਸ ਤੋਂ ਚੱਲ ਬੜੇਗੀ ਬੜੇਗੀ, ਮਤਲਬ ਗੋਲੇ ਦਾ ਨੁਕਸਾਨ ਨਹੀਂ ਹੈ, ਕਿਉਂਕਿ ਜਿਹੜਾ ਬਾਪੂ ਇੱਕ ਹਾਂ ਹਿੰਦੁਸਤਾਨ ਟਰੈਕਟਰ ਦੇਖਿਆ ਹੋਣਾ ਕੈਬਨ ਵਾਲਾ, ਉਸਕਾ ਸੀਸਾ ਫੁੱਟਿਆ ਪਤਾ।
ਹਾਂ, ਅੱਛਾ,
ਪਿਛਲੀ ਵਾਰੀ ਚਾਦਰ ਲਾਈ ਤੇਰਾਂ ਤਰੀਕ ਨੂੰ ਲਾਈ, ਜਿਹੜੀ ਚਾਦਰ ਲਾਈ ਤੇਰਾਂ ਤਰੀਕ ਨੂੰ ਫੋੜਦੀ। ਇਸ ਕਰਕੇ ਵੀ ਉਹ ਜਾਲੀਆਂ ਲਵਾਈਆਂ ਇਸ ਟਾਈਮ।
ਕਿੱਥੋਂ ਆਏ ਤੁਸੀਂ?
ਆਪਣਾ ਹੀ ਪਿੰਡ ਚਮਾਰੂ, ਹਲਕਾ ਘਨੌਰ, ਜ਼ਿਲ੍ਹਾ ਪਟਿਆਲਾ। ਜੂਸ ਕੀ ਉਹ ਲਾਇਆ ਵਾ ਰੇੜੀ, ਉਹ ਲਿਆਏ ਦੁਕਾਨ ਲਿਆਏ।
ਅੱਛਾ, ਤੇ ਇਹ ਹੁਣੇ ਤਿਆਰ, ਅੱਜ ਹੀ ਕਰਾਇਆ ਤਿਆਰ ਇਹ?
ਹਾਂ, ਇਹ ਵੀ ਆਈ ਮਾਰੇ ਮੂਰੇ।
ਹੂੰ ਕਿੰਨਾ ਕੁ ਮਤਲਬ ਅੱਜ ਖਰਚਾ ਜਿਹੜਾ ਹੋਇਆ ਤੇ ਸਪੈਸ਼ਲ
ਹਾਂ, ਕਿਆ ਪਤਾ ਕਿੰਨਾ ਖਰਚਾ ਇਹਦਾ, ਜਿੰਨਾ ਲਾਏ ਉਸੀ ਨੂੰ ਪਤਾ ਹੋਣਾ, ਉਹ ਤਾਂ ਜਥੇਬੰਦੀਆਂ ਨੂੰ ਪਤਾ ਹੋਣਾ ਕਿੰਨਾ ਖਰਚਾ।
ਅੰਦਾਜ਼ਾ ਅੰਦਾਜ਼ਾ ਜਿਹਾ ਜਿੱਥੇ ਪਤਾ। ਅੱਛਾ, ਮਤਲਬ ਪਹਿਲਾਂ ਵੱਡੀ ਮੋਹਰੇ ਹੋਵੇਗੀ, ਇਹ ਪਿੱਛੇ ਹੋਵੇਗੀ?
ਹਾਂ, ਨਾ ਨਾ, ਇੱਕ ਪਰਲੀ ਸਾਈਡ ਚੱਲ ਜੇਗੀ, ਕੂਣਾ ਚੱਲ ਜੇਗੀ।
ਦੋ ਦੋ ਤਿਆਰ ਕੀਤੀਆਂ, ਦੋ ਤਿਆਰ ਕੇ।
ਹਾਂ, ਰਾਸਤੇ ਵੀ ਦੋ ਹੈ ਨਾ।
ਅੱਛਾ, ਦੋ ਰਸਤੇ ਆ, ਉਹ ਤਾਂ ਠੀਕ ਹੈ, ਉਧਰ ਉਹਦੇ ਦੋ ਰੱਖੀਆਂ ਇਹ ਤਿਆਰ ਕਰਕੇ।
ਹਾਂ, ਕਿਆ ਪਤਾ ਹੋਰ ਵੀ ਆ ਰਹੀ ਕਰੇ, ਕਿਆ ਪਤਾ ਕਿੰਨੀ ਕੰਮ ਹੈ।
ਅੱਛਾ ਅੱਛਾ
ਹਾਂ, ਕੱਲ ਦਾ ਮਤਲਬ ਗਿਆਰਾਂ ਵਜੇ ਤੱਕ ਖੰਡ ਚੜੇਗਾ।
ਅੱਛਾ,
ਇਹਨਾਂ ਡਰ ਕੇ ਮਾਰੇ ਨਾ, ਪਤਾ ਨਹੀਂ ਦੋ ਸੌ ਤਿੰਨ ਸੌ ਮੀਟਰ ਇੱਕ ਰਿਪੋਰਟਰ ਕਹਿੰਦਾ ਹੋਰ ਨਾਕਾ ਲਾਇਆ ਜਾ ਰਿਹਾ ਅੱਜ।
ਹੂੰ, ਅੱਛਾ,
ਜੇ ਇਹਨਾਂ ਦਾ ਕਾਨੂੰਨ ਮੰਨਣਾ ਤਾਂ ਤਾਂ ਹੀ ਤਾਂ ਲਾ ਰਹੇ ਨੇ, ਤਾਂ ਹੀ ਇੱਕ ਉਹ ਹੋਰ ਲਾ ਜਿਹੜਾ ਕੰਨ ਪੋਲੇ ਕਰਦੇ ਆ, ਮੰਥਲੀ ਐਪਰਸਟ ਕਰਦੇ ਆ, ਉਹ ਵੀ ਲਾ ਦਿਆ।
ਹੂੰ ਹੂੰ, ਅੱਛਾ ਅੱਛਾ, ਕੋਈ ਸਾਊਂਡ ਵੀ ਲਾ, ਸਾਊਂਡ ਸਿਸਟਮ ਵੀ ਆ ਜਾਂਦਾ ਲਾਤਾ ਹੈ?
ਹਾਂ, ਕਹਿ ਤਾਂ ਰਹੇ ਵੀ ਲਾ ਦਿਆ ਗਾ ਸਾਊਂਡ ਸਿਸਟਮ ਦਾ ਝੱਲੇ ਕਰਦੇ ਹੈਗਾ।
ਹਾਂ, ਇਨ ਕੇਸ ਜੇ ਹੁਣ ਕ- ਗਿਆਰਾਂ ਦੀ ਤਿਆਰੀ ਆ ਪੂਰੀ ਐ, ਡਟੇ ਹੋ ਪੂਰਾ ਕਿਸਾਨ?
ਤਿਆਰੀ ਆ, ਡੰਡੇ ਸੋਟੇ ਗੈਲ ਹੈ, ਕੋਲਗੇਟ ਲੈ ਰਹੇ ਆ, ਕਹਾ ਜਲ ਲੜਦੇ ਕਰੀ ਉਧਰ ਲਾਇਆ ਦਾ ਤੇਰਾਂ ਤਰੀਕ ਨੂੰ ਕੋਲਗੇਟ, ਤੇਰਾਂ ਚੌਦਾਂ ਨੂੰ ਤਾਂ ਲੜਦਾ ਨਹੀਂ ਹੈ। ਕੱਪੜੇ ਕੁੱਪੜੇ ਐਨ ਸਿਸਟਮ ਮਧਿਆ ਵਾ, ਦਸਤਾਨੇ ਦਸੂਨੇ ਪਾ ਕੇ ਐਨ ਕਾਇਮ ਹੋਏ ਵੇ।
ਠੀਕ।
ਬਾਕੀ ਸਾਹ ਘੁੱਟ ਜਾ ਕੁਛ ਕਹਿ ਨਹੀਂ।